ਉਨੱਤੀ ਸਤੰਬਰ ਦੋ ਹਜ਼ਾਰ ਚੌਵੀ ਨੂੰ ਸ਼ਹਿਰ ਦੇ ਵਿੱਚ ਤਿੰਨ ਵਾਰਦਾਤਾਂ ਹੋਈਆਂ ਸੀ ਸਨੈਚਿੰਗ ਦੀਆਂ, ਜੋ ਕਿ ਥਾਣਾ ਮੋਕਮਪੁਰਾ, ਥਾਣਾ ਮਕਬੂਲਪੁਰਾ ਤੇ ਥਾਣਾ ਸੁਲਤਾਨਵਿੰਡ ਦੇ ਵਿੱਚ ਹੋਈਆਂ ਸੀ ਵੱਖ-ਵੱਖ ਵਾਰਦਾਤਾਂ। ਤੇ ਇਹਦੇ ਵਿੱਚ ਦੋ ਮੋਬਾਈਲ ਫੋਨ ਤੇ ਇੱਕ ਸਪਲੈਂਡਰ ਮੋਟਰਸਾਈਕਲ ਆਪਣਾ ਸਨੈਚ ਹੋਇਆ ਸੀ। ਇਹ ਵਾਰਦਾਤਾਂ ਸੰਡੇ ਮਾਰਨਿੰਗ ਹੋਈਆਂ ਸੀ ਤੇ ਤਿੰਨੋਂ ਥਾਣਿਆਂ 'ਚ ਵੱਖ-ਵੱਖ ਮੁਕੱਦਮੇ ਦਰਜ ਹੋਏ ਸੀ। ਮੁਕੱਦਮ ਮੁਕੱਦਮਾ ਨੰਬਰ ਤਿਹੱਤਰ ਬਟਾ ਚੌਵੀ ਥਾਣਾ ਮੋਕਮਪੁਰਾ, ਮੁਕੱਦਮਾ ਨੰਬਰ ਇੱਕ ਸੌ ਗਿਆਰਾਂ ਬਟਾ ਚੌਵੀ ਮਕਬੂਲਪੁਰਾ ਤੇ ਮੁਕੱਦਮਾ ਨੰਬਰ ਇੱਕ ਸੌ ਇੱਕੀ ਬਟਾ ਚੌਵੀ ਥਾਣਾ ਸੁਲਤਾਨਵਿੰਡ। ਤੇ ਮੋਕਮਪੁਰਾ ਪੁਲਿਸ ਨੇ ਟੀਮਸ ਬਣਾਈਆਂ ਅੰਡਰ ਦਾ ਡਾਇਰੈਕਸ਼ਨਸ ਆਫ ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦੇ ਤਹਿਤ, ਤੇ ਟੀਮਸ ਬਣਾ ਕੇ ਤੇ ਇਹਨਾਂ ਨੇ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਹੈ, ਜਿਨ੍ਹਾਂ ਦਾ ਨਾਮ ਹੈ ਸਰਗਨਦੀਪ ਸਿੰਘ, ਗੁਰਜੀਤ ਸਿੰਘ, ਆਸ਼ੀਸ਼, ਅੰਮ੍ਰਿਤ ਤੇ ਦਿਲਪ੍ਰੀਤ ਸਿੰਘ। ਇੱਕ ਉਹਨਾਂ ਵਿੱਚੋਂ ਪੰਜਾਂ ਚੋਂ ਇੱਕ ਜੁਵੈਨਾਈਲ ਹੈ, ਜਿਹਦਾ ਅਸੀਂ ਨਾਮ ਡਿਸਕਲੋਜ਼ ਨਹੀਂ ਕਰ ਸਕਦੇ। ਤੇ ਸਾਨੂੰ ਜੋ ਪਤਾ ਚੱਲਿਆ, ਛੇ ਮੈਂਬਰੀ ਗਰੋਹ ਹੈਗਾ ਜਿਹੜਾ ਅਰਲੀ ਮਾਰਨਿੰਗ ਵਾਰਦਾਤਾਂ ਕਰਦਾ ਸੀ ਸਨੈਚਿੰਗ ਦੀਆਂ, ਤੇ ਇੱਕ ਮੁੰਡਾ ਫਰਾਰ ਹੈ। ਤੇ ਜਿਹੜਾ ਜੁਵੈਨਾਈਲ ਹੈ, ਉਹਨੂੰ ਅਸੀਂ ਲੁਧਿਆਣੇ ਜੁਵੈਨਾਈਲ ਹੋਮ ਭੇਜਤਾ ਹੈ। ਬਾਕੀ ਚਾਰਾਂ ਨੂੰ ਅਸੀਂ ਪੁਲਿਸ ਰਿਮਾਂਡ ਤੇ ਲਿੱਤਾ ਹੈ। ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਦੱਸਿਆ ਇੱਕ ਐਕਟਿਵਾ, ਦੋ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਸਾਨੂੰ ਰਿਕਵਰ ਹੋਏ ਹੈ। ਉਹ ਚੋਂ ਜਿਹੜਾ ਇੱਕ ਆਪਣਾ ਮੋਟਰਸਾਈਕਲ ਹੈ, ਉਹ ਜਿਹਦਾ ਸਨੈਚ ਹੋਇਆ ਸੀ ਉਹ ਵੀ ਹੋ ਗਿਆ ਤੇ ਦੋ ਮੋਬਾਈਲ ਫੋਨ ਵੀ ਰਿਕਵਰ ਹੋ ਗਏ ਹੈ, ਤੇ ਇੱਕ ਐਕਟਿਵਾ ਤੇ ਇੱਕ ਮੋਟਰਸਾਈਕਲ ਜਿਹੜਾ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤਿਆ ਸੀਗਾ, ਉਹ ਵੀ ਅਸੀਂ ਰਿਕਵਰ ਕਰ ਲਿਆ। Thank you.
ਤੇ ਸਰ, ਕਿਹੜੇ ਕਿਹੜੇ ਇਲਾਕੇ ਦੇ ਵਿੱਚ ਇਹਨਾਂ ਦੇ ਵੱਲੋਂ ਵਾਰਦਾਤਾਂ ਕੀਤੀਆਂ ਗਈਆਂ?
ਇਹ basically B division area, Sultanwind area ਤੇ ਮੋਕਮਪੁਰਾ ਏਰੀਆ ਤੇ ਵੱਲਾ ਏਰੀਆ ਦੇ ਵਿੱਚ ਇਹ ਜ਼ਿਆਦਾਤਰ ਵਾਰਦਾਤਾਂ ਕਰਦੇ ਆ।
ਸਰ, ਇਹਨਾਂ ਦੀਆਂ ਸੀਸੀਟੀਵੀ ਫੁਟੇਜਾਂ ਵੀ ਸਾਹਮਣੇ ਆਈਆਂ ਕੁਛ ਵਾਰਦਾਤਾਂ ਕਰਦੇ ਸਮੇਂ ਦੀਆਂ ਕੋਈ ਸੀਸੀਟੀਵੀ ਫੁਟੇਜਾਂ ਸਾਹਮਣੇ ਆਈਆਂ?
ਅਸੀਂ ਸਾਰੇ ਸੀਸੀਟੀਵੀ ਕੈਮਰਾਜ਼ ਵਗੈਰਾ ਐਕਸਪਲੋਰ ਕੀਤੇ ਸੀਗੇ ਤੇ ਉਹਦੇ 'ਚ ਵੀ ਸਾਹਮਣੇ ਆਏ।
ਜਿਹੜਾ ਜਰਨੈਲ ਬੱਚਾ, ਉਹਦੀ ਏਜ ਕਿੰਨੀ ਹੈ?
ਜੁਵਨਾਈਲ ਅੰਡਰ ਅਠਾਰਾਂ ਹੈਗੇ ਜੀ।
ਅੰਡਰ ਏਟੀਨ ਹੈ।
ਹਾਂਜੀ,
ਉਹ ਪੜ੍ਹਦਾ ਸੀ ਜਾਂ ਉਹ ਵੀ?
ਉਹ ਪੜ੍ਹਦਾ ਸੀਗਾ।
ਕਿੱਥੋਂ ਦੇ ਰਹਿਣ ਵਾਲੇ ਨੇ ਸਰ?
ਇਹ ਇਸੀ ਏਰੀਆ ਦੇ ਰਹਿਣ ਵਾਲੇ, ਸੁਲਤਾਨਵਿੰਡ ਬੀ ਡਿਵੀਜ਼ਨ ਦੇ ਰਹਿਣ ਵਾਲੇ ਆ ਜੀ।
ਤਾਂ ਸਰ, ਵਾਰਦਾਤਾਂ ਇਹ ਕਿੱਦਾਂ ਕਰਦੇ ਸੀ ਜੀ ਇਹ ਸਾਰੇ ਨੇ?
ਇਹ ਅਰਲੀ ਮਾਰਨਿੰਗ ਕਰਦੇ ਸੀਗੇ ਵਾਰਦਾਤਾਂ। ਇਹ ਅਰਾਊਂਡ ਡੇਢ ਦੋ ਵਜੇ ਸ਼ੁਰੂ ਹੁੰਦੇ ਸੀ ਤੇ ਚਾਰ ਪੰਜ ਵਜੇ ਤੱਕ ਇਹ ਸਵੇਰੇ ਵਾਰਦਾਤਾਂ ਕਰਦੇ ਸੀ।
ਟਾਰਗੇਟ ਕੌਣ ਹੁੰਦੇ ਸੀ ਇਹਨਾਂ ਦੇ ਸਰ?
ਟਾਰਗੇਟ ਜਿਹੜੇ ਰਾਹਗੀਰ ਹੁੰਦੇ ਸੀ ਜਾਂ ਕੋਈ ਆਪਣੇ ਕੋਈ ਕੰਮ ਤੇ ਜਾ ਰਿਹਾ ਹੈ, ਕੋਈ ਕੰਮ ਤੋਂ ਆ ਰਿਹਾ, ਉਹ ਬੇਸਿਕਲੀ ਜ਼ਿਆਦਾ ਟਾਰਗੇਟ ਕਰਦੇ ਸੀਗੇ।
ਕਿੰਨੀਆਂ ਵਾਰਦਾਤਾਂ ਨੂੰ ਸਰ ਅੰਜਾਮ ਦੇ ਚੁੱਕੇ ਆ ਪਹਿਲਾਂ?
ਹਾਲੇ ਬੇਸਿਕਲੀ ਅਸੀਂ ਜਿਹੜਾ ਸੰਡੇ ਮਾਰਨਿੰਗ ਹੋਈਆਂ ਸੀ, ਉਹ ਤਾਂ ਅਸੀਂ ਰਿਕਵਰ ਕਰ ਲਈਆਂ ਤਿੰਨੋਂ ਵਾਰਦਾਤਾਂ, ਤੇ ਅਪ ਹੋਰ ਵੀ ਅਸੀਂ ਉਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਤੇ ਮਾਨਯੋਗ ਅਦਾਲਤ ਨੇ ਦੋ ਦਿਨ ਦਾ ਦਿੱਤਾ ਪੁਲਿਸ ਰਿਮਾਂਡ, ਤੇ ਅਸੀਂ ਹੁਣ
ਪਹਿਲਾਂ ਪਰਚੇ ਦਰਜ ਨੇ ਇਹਨਾਂ 'ਤੇ?
ਸਰ, ਜਿਹੜੇ ਫੜੇ ਗਏ ਬੰਦੇ, ਇਹਨਾਂ ਦੀ ਏਜ ਕੀ ਹੈ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਥੋੜ੍ਹੀ ਜਿਹੀ?
ਜਿਹੜੇ ਤਾਂ ਫੜੇ ਗਏ ਹੈ, ਦੋ ਹੈਗੇ ਹੈ ਤੇਈ ਚੌਵੀ ਸਾਲ ਦੇ ਤੇ ਦੋ ਅਠਾਰਾਂ ਸਾਲ ਦੇ ਨੇ ਜੀ।
ਕੀ ਕਰਦੇ ਕੀ ਸੀ ਇਹ ਇਸ ਤੋਂ ਇਲਾਵਾ?
ਇਹ ਕੁਝ ਨਹੀਂ ਕਰਦੇ ਜੀ, ਇਹ ਵਿਹਲੇ ਰਹਿੰਦੇ ਆ ਜੀ।
ਵਿਹਲੇ ਸੀ। ਜਿਸ ਤੇ ਚੋਰੀ ਕਰਨ ਆਉਂਦੇ ਸੀ, ਉਹ ਵੀ ਇਹਨਾਂ ਦੇ ਆਪਣੇ ਸੀ ਜਾਂ ਉਹ ਵੀ ਚੋਰੀ ਦੇ ਸੀ?
ਉਹ ਅਸੀਂ ਆਰਟੀਓ ਆਫਿਸ ਤੋਂ ਵੈਰੀਫਾਈ ਕਰ ਰਹੇ ਹਾਂ।
ਪਹਿਲਾਂ ਪਰਚੇ ਦਰਜ ਨੇ ਜੀ ਇਹਨਾਂ ਦੇ?
ਪਹਿਲਾਂ ਇਹਨਾਂ ਤੇ ਕੋਈ ਪਰਚਾ ਦਰਜ ਨਹੀਂ ਹੈ, ਇਹ ਫਰੈਸ਼ਰਸ ਨਹੀਂ ਹੈ।
ਸਰ, ਜਿਹੜੇ ਇਹ ਲੁੱਟਾਂ ਖੋਹਾਂ ਕਰਦੇ ਸੀ, ਇਹ ਗਾਂਹ ਕਿਸੇ ਨੂੰ ਜਿਹਨੂੰ ਵੇਚਦੇ ਸੀ, ਉਹ ਆਇਆ ਨਿਗਾਹ?
ਟੂ ਅਰਲੀ ਟੂ ਸੇ, ਹਾਲੇ ਤਾਂ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੀ ਹੈ ਜੀ ਤੇ ਰਿਮਾਂਡ ਲਿੱਤਾ ਸਾਨੂੰ, ਹੁਣ ਅਸੀਂ ਪੁਲਿਸ ਰਿਮਾਂਡ ਤੇ ਕਰਾਂਗੇ।
ਲੱਗਦਾ ਵੀ ਸਰ ਹੋਰ ਵੀ ਇਹਨਾਂ ਦੇ ਕੋਲੋਂ ਬਰਾਮਦ ਹੋ ਸਕਦੇ ਨੇ ਵਹੀਕਲ?
ਦੇਖੋ, ਜਿਸ ਹਿਸਾਬ ਨਾਲ ਇਹਨਾਂ ਨੇ ਕੀਤੀਆਂ, ਅਸੀਂ ਐਕਸਪਲੋਰ ਤਾਂ ਕਰਾਂਗੇ ਤੇ ਅ, ਹੋਰ ਵੀ ਥਾਣਿਆਂ ਨੂੰ ਪੁੱਛਾਂਗੇ ਅ, ਕਿ ਕਿਹੜੇ ਕਿਹੜੇ ਥਾਣੇ 'ਚ ਇਹਨਾਂ ਨੇ ਵਾਰਦਾਤਾਂ ਕੀਤੀ। ਹਾਲੇ ਤਾਂ ਜਿਹੜੀ ਇਹਨਾਂ ਨੇ ਉਹਨਾਂ ਕੀਤੀਆਂ ਪ੍ਰੀਲਿਮਿਨਰੀ, ਉਹ ਅਸੀਂ ਤੁਹਾਨੂੰ ਦੱਸ ਰਹੇ ਹਾਂ।
ਜਿਵੇਂ ਤੁਸੀਂ ਕਿਹਾ ਕਿ ਅਰਲੀ ਮਾਰਨਿੰਗ ਕਰਦੇ ਸੀ, ਖਾਸ ਕਰਕੇ ਜਿਹੜੇ ਧਾਰਮਿਕ ਸਥਾਨਾਂ ਤੇ ਮੱਥਾ ਟੇਕਣ ਜਾਂਦੀ ਸੰਗਤ, ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ?
ਹਾਲੇ ਤੱਕ ਕੋਈ ਧਾਰਮਿਕ ਸਥਾਨ ਵਾਲੀ ਸੰਗਤ ਦਾ ਕੋਈ ਸਾਹਮਣੇ ਨਹੀਂ ਆਇਆ, ਪਰ ਪੋਸਿਬਿਲਿਟੀ ਹੈਗੀ ਹੈ, ਉਹ ਅਸੀਂ ਤੁਹਾਨੂੰ ਅ, ਕਰਕੇ
ਸਰ, ਕੋਈ ਡਰੱਗ ਐਡਿਕਟ ਵੀ ਹੈਗੇ ਇਹਨਾਂ ਦੇ ਵਿੱਚ ਜਿਹੜੇ ਫੜੇ ਗਏ ਨੇ?
ਹਾਲੇ ਮੈਡੀਕਲ ਕਰਾ ਕੇ, ਮੈਡੀਕਲ ਰਿਪੋਰਟ ਨਹੀਂ ਹੈ ਹਾਲੇ।
ਸਰ, ਪਹਿਲਾਂ ਵੀ ਸੁਲਤਾਨਵਿੰਡ ਦੇ ਏਰੀਏ ਦੇ ਵਿੱਚ ਹੀ ਲੁੱਟਾਂ ਖੋਹਾਂ ਕਰਨ ਵਾਲੇ ਫੜੇ ਸੀ, ਹੁਣ ਫੇਰ ਉੱਥੋਂ ਫੜੇ। ਉੱਥੇ ਕਿ ਜ਼ਿਆਦਾ ਲੁੱਟਾਂ ਖੋਹਾਂ ਦਾ ਕਰਕੇ ਪੁਲਿਸ ਦੀ ਮੁਸਤੈਦੀ ਘਟੀ ਆ?
ਹੁਣ ਫਿਰ ਉੱਥੋਂ ਫੜੇ। ਨਹੀਂ, ਪੁਲਿਸ ਦੀ ਮੁਸਤੈਦੀ ਨਹੀਂ ਘਟੀ, ਅਸੀਂ ਤਾਂ ਮੁਸਤੈਦ ਹੈਗੇ ਆ, ਤਾਂ ਹੀ ਅਸੀਂ ਫੜੇ ਆ। ਜੇ ਮੁਸਤੈਦ ਨਾ ਹੁੰਦੇ, ਫਿਰ ਫੜੇ ਨਾ ਜਾਂਦੇ। ਅਸੀਂ ਤਾਂ ਤਿੰਨ ਥਾਣੇ ਦੇ ਕੇਸ ਟਰੇਸ ਕਰ ਲਏ ਜੀ।
ਠੀਕ ਹੈ ਜੀ।
ਜਿਵੇਂ ਕਿ ਵੱਲਾ ਸਬਜ਼ੀ ਮੰਡੀ ਸਵੇਰੇ ਸਵੇਰੇ ਜਾਂਦੇ ਨੇ ਲੋਕ ਸਬਜ਼ੀ ਖਰੀਦਣ ਲਈ, ਉਹਨਾਂ ਨੂੰ ਵੀ ਟਾਰਗੇਟ ਕੀਤਾ ਜਾਂਦਾ, ਉਹਨਾਂ ਤੋਂ ਵੀ ਲੁੱਟ ਖੋਹ?
ਉਹਨਾਂ ਲਈ ਸਪੈਸ਼ਲੀ ਅਸੀਂ, ਜਿਵੇਂ ਅੱਜ ਕੱਲ੍ਹ ਮੰਡੀਆਂ ਦਾ ਸੀਜ਼ਨ ਹੈ, ਅਸੀਂ ਸਪੈਸ਼ਲੀ ਪੀਸੀਆਰ ਵੈਨ ਚਲਾਈਆਂ, ਨਾਲ ਅ, ਥਾਣੇ ਦੀ ਵੀ ਉੱਥੇ ਜਿਹੜਾ ਡਿਊਟੀ ਅਫਸਰ ਹੁੰਦਾ ਥਾਣੇ ਦਾ, ਉਹ ਸਪੈਸੀਫਿਕਲੀ ਅਸੀਂ ਅ, ਉੱਥੇ ਪੈਟਰੋਲਿੰਗ ਲਈ ਲਾਏ ਆ।